ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, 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 ਮੁਰਦਾਬਾਦ।
ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਖੱਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੇੜਾ ਹੀ ਗਰਕ, ਬੇੜਾ ਹੀ ਗਰਕ। ਦਾਸ ਦਿਲਬਾਗ ਸਿੰਘ ਸਮਰਾ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਪੰਜਾਬ ਦਾ ਜ਼ਿਲ੍ਹਾ ਰੋਪੜ ਦਾ।
ਕੀ ਕਹਿਣਾ ਚਾਹੋਗੇ ਜੋ ਇੱਥੇ ਪੁਤਲਾ ਫੂਕਿਆ ਜਾ ਰਿਹਾ ਅੱਜ?
ਬਾਕੀ ਜੀ ਮੇਰੇ ਸਾਥੀਆਂ ਨੇ ਸਾਰਾ ਕੁਝ ਦੱਸ ਹੀ ਦਿੱਤਾ ਵਾ। ਜੋ ਭਾਰਤ ਸਰਕਾਰ, ਕੇਂਦਰ ਸਰਕਾਰ ਆ ਜਿਹੜੀ, ਉਹ WTO ਦੀਆਂ ਨੀਤੀਆਂ ਨੂੰ ਲਾਗੂ ਕਰਨਾ ਚਾਹੁੰਦੀ ਹੈ ਤੇ ਸਾਡੇ ਜਿੰਨਾ ਚਿਰ ਸਾਡੇ ਸਾਹਾਂ ਦੇ ਵਿੱਚ ਸਾਹ ਵਾ, ਸਾਡੇ ਜਾਨ ਦੇ ਵਿੱਚ ਜਾਨ ਵਾ, ਉਹ ਸਾਡੇ ਪੁਰਾਣੇ ਗੁਰੂਆਂ ਦਾ ਇਤਿਹਾਸ ਵਾ, ਕਦੇ ਅਸੀਂ ਨਾ ਜ਼ੁਲਮ ਕਰਨਾ ਸਿੱਖਿਆ ਤੇ ਨਾ ਹੀ ਜ਼ੁਲਮ ਸਹਿਣ ਕਰਦੇ ਆ। ਤੋਂ ਜੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਾਅਰਾ ਦਿੱਤਾ ਸੀ। ਇਹ ਉਹ ਕੌਮ ਆ ਜਿਹੜੇ ਸਰਬੱਤ ਦੇ ਭਲੇ ਪਿੱਛੇ ਲੜਦੀ ਆ ਤੇ ਇਹ ਜਿਹੜੇ ਲੋਕ WTO ਦੀਆਂ ਨੀਤੀਆਂ ਨੂੰ ਲਾਗੂ ਕਰਨਾ ਚਾਹੁੰਦੇ ਆ, ਮੈਂ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸ ਦੇਵਾਂ ਕਿ ਉਹ WTO ਉਹ ਚੀਜ਼ ਵਾ ਕਿ ਜਿਹੜੇ ਛੋਟੇ ਰੇਹੜੀ ਫੜ੍ਹੀ ਵਾਲੇ ਦੁਕਾਨਦਾਰ ਜਿੰਨੇ ਵੀ ਭਰਾ ਹੈਗੇ ਆ, ਕੋਈ ਮੈਡੀਕਲ ਸਟੋਰ ਵਾ, ਕੋਈ ਕਰਿਆਨਾ ਸਟੋਰ ਵਾ, ਇਹਦੇ ਵਿੱਚ ਸਾਰੇ ਦੇ ਸਾਰੇ ਤਹਿਸ ਨਹਿਸ ਹੋਣੇ ਆ। ਮਿਸਾਲ ਦੇ ਤੌਰ ਤੇ ਆਪਣੇ ਤੋਂ 2 ਰੁਪਏ ਕਿਲੋ ਆਲੂ ਇਹਨਾਂ ਨਾਲ ਖਰੀਦ ਕੇ ਉਦੋਂ ਬਾਅਦ ਪੈਕਟਾਂ ਦੇ ਵਿੱਚ ਬੰਦ ਕਰਕੇ ਤੇ ਜਿਹੜਾ ਆਟਾ ਵਾ ਉਹ ਹੁਣ ਆਪਾਂ ਆਸਾਨੀ ਦੇ ਨਾਲ ਆਪਣਾ 2000 2100 ਨੂੰ ਲੈ ਕੇ ਕੁਇੰਟਲ ਆਪ ਡਰਮੀਆਂ ਭਰ ਲੈਂਦੇ ਆ, ਪਰ ਫਿਰ ਇਹ ਪੈਕਟਾਂ ਦੇ ਵਿੱਚ 100-100 ਰੁਪਏ ਕਿਲੋ ਨੂੰ ਮਿਲੂਗਾ, ਜੋ ਕਿ ਜਿਹੜੇ ਗੋਦਾਮ ਵਾ ਉਹ ਅੰਬਾਨੀਆਂ ਅਡਾਨੀਆਂ ਦੇ ਆਉਣਗੇ। ਮਿਸਾਲ ਦੇ ਤੌਰ ਤੇ ਪੱਟੀ ਦੇ ਵਿੱਚ ਜਿਹੜਾ ਇੱਕ ਟ੍ਰੈਂਡ ਮਾਲ ਬਣਿਆ ਹੋਇਆ ਵਾ, ਇਹ ਵੀ ਇਹਨਾਂ ਦਾ ਵਾ। ਇਹ ਸਹਿਜੇ ਸਹਿਜੇ ਪੰਪ ਇੱਥੇ ਲਾਉਣਗੇ, ਆਪਣੀ ਮਨ ਮਰਜ਼ੀ ਦਾ ਰੇਟ ਲਾਉਣਗੇ। ਇਸ ਕਰਕੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਕੋਟਬੁੱਢਾ ਐਲਾਨ ਵਾ, ਜਿੰਨਾ ਚਿਰ ਸਾਡੇ ਸਾਵਾਂ ਸਿਵੇ ਧਰਤੀ ਤੇ ਇਹਨਾਂ ਨੂੰ ਚੋਰਾਂ ਨੂੰ ਪੈਰ ਵੀ ਨਹੀਂ ਰੱਖਣ ਦੇਵਾਂਗੇ। ਜਦੋਂ ਸਾਡੇ ਪਿੰਡਾਂ ਦੇ ਵਿੱਚ ਵੜਨਗੇ, ਇਲੈਕਸ਼ਨ ਸਿਰ ਤੇ ਆ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ, ਕਾਲੇ ਝੰਡੇ ਵਿਖਾਵਾਂਗੇ, ਇਹਨਾਂ ਨੂੰ ਚੱਲਦਾ ਕਰਾਂਗੇ।
ਕਾਰਪੋਰੇਟ ਘਰਾਣੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ। ਅੱਜ ਦਾ ਜਿਹੜਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਵਾ, ਜਿਹੜਾ ਆਪਣਾ ਮੋਦੀ WTO ਵਿੱਚ ਸਮਝੌਤੇ ਕਰਕੇ ਬੈਠਾ ਵਾ, ਜਿੱਦਾਂ ਕਿਸਾਨ MSP ਮੰਗ ਰਹੇ ਆ, ਇਹ ਉਹਨਾਂ ਨੂੰ ਦੇ ਨਹੀਂ ਰਿਹਾ, ਨਾ ਸਵਾਮੀਨਾਥਨ ਦੀ ਰਿਪੋਰਟ ਦੇ ਰਿਹਾ ਵਾ, ਨਾ ਕਰਜ਼ਾ ਮੁਕਤੀ ਕਰ ਰਿਹਾ, ਜਿੱਦਾਂ ਇਹਨੇ ਪਹਿਲਾਂ ਬਿਆਨ ਦਿੱਤੇ ਸੀ ਆਪਣੀ ਸਰਕਾਰ ਬਣਾਉਣ ਵਾਸਤੇ ਕਿ ਜਿਹੜਾ ਪਹਿਲਾ ਕੰਮ ਮੈਂ ਕਰਜ਼ਾ ਮਾਫੀ ਦਾ ਕਰੂੰਗਾ।
ਉਹ ਵੀ ਨਹੀਂ ਇਹਨੇ ਕੀਤਾ। ਜਿਹੜਾ ਆਪਣਾ 2020 ਦੇ ਵਿੱਚ ਮੋਰਚਾ ਲੱਗਾ ਸੀ, ਦਿੱਲੀ ਵਿੱਚ ਅੰਦੋਲਨ ਚੱਲਿਆ ਸੀ, ਉਦੋਂ ਵੀ ਇਹਨੇ ਕਿਹਾ ਸੀ ਵੀ MSP ਤੇ ਜਿਹੜਾ ਗਰੰਟੀ ਕਾਨੂੰਨ ਮੈਂ ਬਣਾਊਂਗਾ, ਤੁਹਾਡੀ ਕਮੇਟੀ ਬਣਾ ਕੇ ਕਿਸਾਨਾਂ ਦੀ ਨਾਲ ਬੁੱਧੀਜੀਵੀ ਬਿਠਾ ਕੇ, ਤੇ ਮੈਂ ਜਿਹੜਾ ਆਪਣਾ ਗਰੰਟੀ ਕਾਨੂੰਨ ਤੁਹਾਨੂੰ ਗਰੰਟੀ ਕਾਨੂੰਨ ਜਿਹੜਾ ਵਾ MSP ਤੇ ਦੇਵਾਂਗਾ। ਪਰ ਉਹਨਾਂ ਵਾਅਦਿਆਂ ਤੋਂ ਵੀ ਇਹ ਮੁੱਕਰਿਆ ਵਾ। ਤੇ WTO ਦੇ ਵਿੱਚ ਵੱਡੇ ਸਮਝੌਤੇ ਕਰਕੇ ਜਿੱਦਾਂ ਕਰ ਮੁਕਤ ਚੀਜ਼ਾਂ ਜਿਹੜਾ ਬਾਹਰਲੇ ਦੇਸ਼ਾਂ ਤੋਂ ਮੰਗਾ ਰਿਹਾ ਵਾ, ਉਹਦੇ ਵਿੱਚ ਹੀ ਵੱਡਾ ਘਾਟਾ ਜਿਹੜਾ ਵਾ ਆਪਣੇ ਭਾਰਤ ਨੂੰ ਪਊਗਾ, ਪੰਜਾਬ ਦੇ ਕਿਸਾਨਾਂ ਨੂੰ ਪਊਗਾ। ਤੇ ਜ਼ਬਰਦਸਤ ਵਿਰੋਧ ਕਰ ਰਹੇ ਕਿਸਾਨ ਵੀ ਜਿਹੜਾ ਸਾਨੂੰ ਜੇ ਸਮਝੌਤੇ ਦੇ ਨਾਲ ਸਾਨੂੰ ਕੋਈ ਫਾਇਦਾ ਨਹੀਂ ਹੋਣਾ, ਸਾਨੂੰ ਤਾਂ MSP ਮਿਲਣੀ ਚਾਹੀਦੀ, ਘੱਟੋ ਘੱਟ ਗਰੰਟੀ ਕਾਨੂੰਨ ਦੇ ਉੱਤੇ ਜਿਹੜਾ ਆਪਣਾ ਘੱਟੋ ਘੱਟ ਸਮਰਥਨ ਮੁੱਲ 'ਤੇ ਜਿਹੜੀਆਂ ਸਾਡੀਆਂ ਚੀਜ਼ਾਂ ਖਰੀਦੀਆਂ ਜਾਣ। ਜਿੱਦਾਂ ਤੁਸੀਂ ਵੇਖਿਆ ਆਲੂ ਆਪਾਂ ਵੇਚ ਗਏ ਤੇ ਸਾਡੇ ਕਿਸਾਨਾਂ ਤੋਂ 2 ਰੁਪਏ ਕਿਲੋ ਲੈ ਕੇ ਉਹ ਤੋਂ ਬਾਅਦ 40-40 ਰੁਪਏ ਕਿਲੋ ਵੇਚਦੇ ਆ। ਗੰਢੇ ਤੁਸੀਂ ਵੇਖ ਲਓ, ਗੰਢੇ ਜਿਹੜੇ ਆ 1 ਰੁਪਈਏ ਨੂੰ 50 ਪੈਸੇ ਨੂੰ ਲੈ ਕੇ ਤੇ 100-100 ਰੁਪਏ ਕਿਲੋ ਨੂੰ ਵੇਚਦੇ ਆ। ਇਸੇ ਤਰ੍ਹਾਂ ਮਟਰਾਂ ਦਾ, ਉਹ ਬਾਕੀ ਵੀ ਜਿੰਨੀਆਂ ਫਸਲਾਂ ਜਿਨ੍ਹਾਂ 'ਤੇ MSP ਨਹੀਂ ਹੈਗੀ, ਉਹਨਾਂ ਦਾ ਵੀ ਇਹੋ ਹਾਲ ਆ। ਇਸੇ ਕਰਕੇ ਅੱਜ ਰੋਸ ਪ੍ਰਦਰਸ਼ਨ ਕਰਕੇ ਜਿਹੜਾ ਆਪਣਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਅਤੇ ਸੰਯੁਕਤ ਮੋਰਚਾ ਜਿਹੜਾ ਵਾ, ਉਹਨਾਂ ਦੋਵਾਂ ਵੱਲੋਂ ਅੱਜ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ WTO ਤੇ ਮੋਦੀ ਦੇ ਪੁਤਲੇ ਫੂਕਣ ਦਾ, ਪਿੰਡ ਸਭਰਾ ਵੱਲੋਂ ਜਿਹੜਾ ਅੱਜ ਜ਼ਬਰਦਸਤ ਜਿਹੜਾ ਇਹਨਾਂ ਦਾ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕਰਕੇ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਰੋਸ ਮੁਜ਼ਾਹਰੇ ਕਰ ਰਹੇ ਹਾਂ ਤੇ ਪੁਤਲੇ ਫੂਕ ਰਹੇ ਹਾਂ।
ਪਾਲ ਸਿੰਘ ਜੀ।
ਅੱਜ ਜੋ ਪਿੰਡ ਸਭਰਾ ਚੌਂਕ ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ, ਉਹ ਕਿਸ ਸੰਬੰਧ ਵਿੱਚ ਫੂਕਿਆ ਜਾ ਰਿਹਾ?
ਇਹ ਮੋਦੀ ਦਾ ਪਿੱਟ ਸਿਆਪਾ ਕਰ ਰਹੇ ਆ ਜੀ। ਤੁਹਾਨੂੰ ਪਤਾ ਹੀ ਆ ਵੀ ਜੋ ਕੁਝ ਕਿਸਾਨਾਂ ਨਾਲ ਉੱਥੇ ਕਰ ਰਹੇ ਆ, ਕਿੰਨੇ ਸਾਡੇ ਕਿਸਾਨ ਉੱਥੇ ਸ਼ਹੀਦ ਹੋ ਗਏ ਆ। ਜਦੋਂ ਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਆ ਤਾਂ ਸਾਡਾ ਦਿੱਲੀ ਜਾਣ ਦਾ ਹੱਕ ਆ। ਪੰਜਾਬ ਦਾ ਤੇ ਦਿੱਲੀ ਦਾ ਕੋਈ ਉਹ ਤਾਂ ਹੈ ਹੀ ਨਹੀਂ। ਅਸੀਂ ਵੀ ਇੰਡੀਅਨ ਹੀ ਆ, ਅਸੀਂ ਕੋਈ ਬਾਹਰੋਂ ਤਾਂ ਆਏ ਨਹੀਂ ਹੈ ਨਾ। ਤੇ ਇਹ ਜਿਹੜਾ ਨਰਿੰਦਰ ਮੋਦੀ ਜਾਂ ਖੱਟਰ ਸਰਕਾਰ ਆ, ਖੱਟਰ ਸਰਕਾਰ ਨੇ ਬਹੁਤ ਮਾੜੀ ਕੀਤੀ ਹੈ ਵੀ ਅੱਗੋਂ ਕਿਸਾਨਾਂ ਦੇ ਗੋਲੇ ਦਾਗ ਕੇ ਕਦੀ ਉਹ ਰਬੜ ਦੀਆਂ ਗੋਲੀਆਂ ਮਾਰਦੇ ਆ, ਦੂਜੀਆਂ ਸਿੱਧੀਆਂ ਗੋਲੀਆਂ ਮਾਰਦੇ ਆ। ਕਿੰਨੇ ਸਾਡੇ ਜਿਹੜੇ ਕਿਸਾਨਾਂ ਦੇ ਕਤਲ ਹੋ ਗਏ ਆ। ਇਹ ਨਰਿੰਦਰ ਮੋਦੀ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ। ਜੇ ਇਸੇ ਲੀਹ ਤੇ ਰਿਹਾ ਤੇ ਆਉਣ ਵਾਲਾ ਸਮਾਂ 24 ਵਾਲਾ ਆਉਣ ਵਾਲਾ ਵਾ, ਭਾਜਪਾ ਵਾਲੇ ਵਰਕਰਾਂ ਨੂੰ ਸੋਚਣਾ ਪਊਗਾ। ਇੱਥੇ ਪਿੰਡ ਦੇ ਵਿੱਚ ਲੋਕ ਦੱਸ ਦੇਣਗੇ ਵੀ ਅਸੀਂ ਕੀ ਕਰਦੇ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਹੋਊਗੀ?
ਰਣਨੀਤੀ ਇਹੀ ਆ ਵੀ ਇੱਕ ਤੇ ਬਿੱਲ ਅਸੀਂ ਵਾਪਸ ਕਰਾ ਕੇ ਰਵਾਂਗੇ, ਦੂਜੀ ਗੱਲ 24 ਵਾਲੀ ਇਲੈਕਸ਼ਨ ਆਉਣ ਵਾਲੀ ਆ ਤੇ ਭਾਜਪਾ ਵਰਕਰਾਂ ਨੂੰ ਪਿੰਡਾਂ ਦੇ ਵਿੱਚ ਵੜਨਾ ਔਖਾ ਹੋ ਜਾਊਗਾ। ਇਹ ਇਹਨਾਂ ਨੂੰ ਨਾਨੀ ਯਾਦ ਕਰਾ ਦਿਆਂਗੇ।
ਮੇਰਾ ਨਾਮ ਜੀ ਸਤਨਾਮ ਸਿੰਘ, ਸ਼ਹੀਦ ਬਾਬਾ ਸ਼ਾਮ ਸਿੰਘ ਜੀ ਚੌਣ ਸਭਰਾ ਤੋਂ ਜਨਰਲ ਸਕੱਤਰ।
ਹਾਂਜੀ, ਜੋ ਇਹ ਪੁਤਲੇ ਫੂਕੇ ਜਾ ਰਹੇ ਆ, ਕਿਸ ਸੰਬੰਧ ਵਿੱਚ ਫੂਕੇ ਜਾ ਰਹੇ ਆ?
ਇਹ ਜਿਹੜੇ ਪੁਤਲੇ ਫੂਕੇ ਜਾ ਰਹੇ ਆ ਜੀ, ਇਹ ਮੋਦੀ ਸਰਕਾਰ ਦੇ ਤੇ WTO ਦੇ ਫੂਕੇ ਜਾ ਰਹੇ ਆ, ਕਿਉਂਕਿ ਜੋ ਸਾਰਿਆਂ ਨੂੰ ਪਤਾ ਹੈਗਾ ਵੀ ਦਿੱਲੀ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ, ਕੋਈ ਗਲਤ ਕੰਮ ਵਾਸਤੇ ਕੋਈ ਜਾ ਨਹੀਂ ਰਿਹਾ, ਆਪਦੇ ਹੱਕਾਂ ਵਾਸਤੇ ਬੜੇ ਸ਼ਾਂਤਮਈ ਤਰੀਕੇ ਨਾਲ ਗਏ ਕਿਸਾਨ, ਬੇਹਥਿਆਰੇ ਗਏ ਆ, ਕਿਉਂਕਿ ਆਪਣੀ ਹੱਕ ਆ ਸਾਡੇ ਯਾਰ ਮੰਗਣ ਦਾ ਸਾਨੂੰ ਅਸੂਲ ਆ, ਕਿਉਂਕਿ ਕੋਈ ਵੀ ਸਰਕਾਰ ਆ, ਭਾਵੇਂ ਪੰਜਾਬ ਦੀ ਭਾਵੇਂ ਸੈਂਟਰ ਦੀ ਆ, ਚੁਣੀ ਤੇ ਸਰਕਾਰ ਇੱਥੋਂ ਹੀ ਆ ਨਾ, ਪੰਜਾਬ ਦੇ ਵਿੱਚੋਂ ਹੀ। ਅਸੀਂ ਵੀ ਵੋਟਾਂ ਪਾਈਆਂ ਵਾ, ਸਾਡਾ ਹੱਕ ਨਹੀਂ ਬਣਦਾ? ਇਹਨਾਂ ਹਰਿਆਣੇ ਦੇ ਵਿੱਚ ਬੈਰੀਕੇਡ ਕਰਕੇ ਬਾਰਡਰ ਬਣਾਤੇ ਆ, ਇਹਨਾਂ ਸਾਨੂੰ ਪਾਕਿਸਤਾਨ ਤੋਂ ਖਤਰਾ ਨਹੀਂ ਜਿੰਨਾ ਨਾ ਹਰਿਆਣੇ ਤੋਂ ਕਰਦਾ ਵਾ।
ਬਾਕੀ ਜਿੰਨਾ ਚਿਰ ਮਰਜ਼ੀ ਇਹ ਸਰਕਾਰ ਅਗਾੜੀ ਬੈਰੀਕੇਡ ਲਾ ਲੇ, ਜੋ ਮਰਜ਼ੀ ਲਾ ਲੇ, ਗੋਲੀਆਂ ਚਲਾ ਲੇ, ਜਿੰਨਾ ਚਿਰ ਸਾਡੇ ਹੱਕ ਨਹੀਂ ਮਿਲਦੇ ਅਸੀਂ ਉੱਥੋਂ ਉੱਠਣਾ ਨਹੀਂਗਾ। ਕਿਸੇ ਵੀ ਹੱਦ ਤੱਕ ਸਾਨੂੰ ਜਾਣਾ ਪਵੇ ਜਾਵਾਂਗੇ। ਬਾਕੀ ਜਿੰਨਾ ਚਿਰ ਇਹ ਸਰਕਾਰ ਆ ਕੋਆਪਰੇਟ ਘਰਾਣੇ ਦਾ ਸਾਥ ਨਹੀਂ ਛੱਡਦੀ, ਓਨਾ ਚਿਰ ਇਹ ਸਰਕਾਰ ਪੰਜਾਬ ਦੇ 'ਚ ਵੜਨ ਦੇ ਨਾਮ ਨਾ ਲਵੇ। ਹੁਣ ਜਿੱਦਾਂ ਵੇਖ ਲਓ ਆਪਣੇ ਕਿਸਾਨਾਂ ਦੇ ਸੰਤਰਿਆਂ ਦੇ ਬਾਗ ਏ, ਉਹ ਸੰਤਰੇ ਕਿਸਾਨਾਂ ਨੇ ਸੜਕਾਂ 'ਤੇ ਰੋਲੇ ਆ। 1 ਰੁਪਈਏ 2 ਰੁਪਈਏ ਕਿਲੋ ਵੀ ਨਹੀਂ ਉਹਨਾਂ ਨੂੰ ਖਰੀਦਣ ਦਿਆ ਕੋਈ। ਹਾਰ ਕੇ ਪੰਜਾਬੀ ਆਪਣੇ ਕਿਸਾਨਾਂ ਨੇ ਤਰਸ ਖਾਧਾ ਵੀ ਚੱਲ ਇੱਕ ਇੱਕ ਘਰ ਹੀ ਦੋ ਦੋ ਸੰਤਰੇ ਲੈ ਲਓ ਤੇ ਕਿਸਾਨਾਂ ਦਾ ਜਿਹੜੀ ਭਰਪਾਈ ਹੋ ਸਕੇ, ਕਮ ਸੇ ਕਮ ਖਰਚਾ ਤੇ ਮੁੜੇ ਜੋ ਖਾਦਾਂ ਸਪਰੇਆਂ ਕੀਤੀਆਂ ਵਾ। ਤੇ ਜਿਹੜੇ ਕੋਆਪਰੇਟ ਘਰਾਣੇ ਦੇ ਜਿੱਦਾਂ ਬਾਦਲ ਵਰਗਿਆਂ ਦੇ ਸਾਰੇ ਬਾਗ ਹੀ ਖਰੀਦੇ ਗਏ ਆ, ਹੈ ਤੇ ਉਹ ਵੀ ਸੰਤਰਾ ਹੀ ਨਾ, ਉਹ ਕੋਈ ਬਾਹਰੋਂ ਤੇ ਆਇਆ ਹੀ ਨਹੀਂਗਾ। ਇਹ ਕਰਕੇ ਜੋ ਮੋਦੀ ਸਰਕਾਰ ਦੀਆਂ ਨੀਤੀਆਂ ਬਹੁਤ ਜ਼ਿਆਦੀਆਂ ਮਾੜੀਆਂ ਵਾ, ਕੋਆਪਰੇਟ ਘਰਾਣਿਆਂ ਦੇ ਨਾਲ ਇਹਦੀ ਬਹੁਤ ਵੱਡੀ ਸਾਂਝ ਆ। ਜਿੱਦਾਂ WTO ਹੋ ਗਿਆ, ਹੋਰ ਕੋਆਪਰੇਟ ਘਰਾਣੇ ਹੋ ਗਏ, ਅੰਬਾਨੀ ਅਡਾਨੀ ਹੋ ਗਏ, ਇਹ ਕਿਸਾਨਾਂ ਨੂੰ ਕੁਚਲਣਾ ਚਾਹੁੰਦਾ ਵਾ, ਪੰਜਾਬ ਨੂੰ ਖਾਸ ਕਰਕੇ ਇਹ ਬਿਲਕੁਲ ਮਿੱਟੀ ਕਰਨਾ ਚਾਹੁੰਦਾ। ਇਹ ਜਿਹੜਾ ਪੰਜਾਬ ਆ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ, ਸਾਨੂੰ ਮਾਣ ਆ ਸਾਡੇ ਪੰਜਾਬ ਦੇ ਸਾਡੇ ਗੁਰੂਆਂ ਤੇ। ਇਹ ਕਿਸੇ ਵੀ ਹੱਦ ਤੱਕ ਜਿਹੜਾ ਪੰਜਾਬ ਆ ਨਹੀਂ ਘਾਟੇ ਜਾਊਗਾ, ਸਦਾ ਹੀ ਚੜ੍ਹਦੀ ਕਲਾ 'ਚ ਰਹੂਗਾ ਤੇ ਆਪਦੇ ਹੱਕ ਲੈ ਕੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਕਸ਼ਮੀਰ ਸਿੰਘ ਭੰਗਾਲਾ, ਜੋਤੀਸ਼ਾ ਸਭਰਾ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਜਥੇਬੰਦੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਪੁਤਲਾ ਫੂਕ ਕੇ ਇੱਥੇ ਮੁਜ਼ਾਹਰਾ ਕੀਤਾ ਜਾ ਰਿਹਾ?
ਪੁਤਲਾ ਫੂਕ ਮੁਜ਼ਾਹਰਾ ਮੇਰੇ ਸਾਥੀਆਂ ਨੇ ਜੋ ਦੱਸਿਆ, WTO ਇਹ ਇੱਕ ਕਾਨੂੰਨ ਹੀ ਐਸਾ ਵਾ, ਜਿੱਦਣ ਇਹ ਲਾਗੂ ਹੋ ਗਿਆ ਉਦਣ ਜਨਤਾ ਨੂੰ ਸਮਝ ਉਦਣ ਆਉਣੀ। ਅੱਜ ਜਨਤਾ ਨੂੰ ਸਮਝ ਨਹੀਂ ਕਿ ਆਪਾਂ ਭਾਵੇਂ ਦੱਸਦੇ ਵੀ ਆ, ਜਿੱਦਾਂ ਦੁਕਾਨਦਾਰ ਹੋ ਗਏ, ਕੋਈ ਵੀ ਮਹਿਕਮਾ ਵਾ, ਉਹਨਾਂ ਸਾਰਿਆਂ ਨੂੰ ਸਮਝ ਉਦਣ ਆਉਣੀ ਜਿੱਦਣ ਉਹ ਲਾਗੂ ਹੋ ਗਏ। ਉਹ ਐਡੇ ਮਾਰੂ ਮਾਰੂ ਕਾਨੂੰਨ ਹੈ। ਤੇ ਦੂਜੀ ਗੱਲ ਇਹ ਆ ਵੀ ਇਹ ਆਪਾਂ 26 ਤਰੀਕ ਵਾਲੇ ਪੁਤਲੇ ਪਹਿਲੋਂ ਵੀ ਫੂਕਦੇ ਹੁੰਦੇ ਹਾਂ, ਪਹਿਲੋਂ 26 ਜਨਵਰੀ ਨੂੰ ਫੂਕਦੇ ਰਹੇ ਹਾਂ, ਤੇ ਹੁਣ ਅੱਜ ਇਸ ਕਰਕੇ ਇਹ ਖੱਟੜ ਸਰਕਾਰ ਦਾ ਤੇ ਮੋਦੀ ਦਾ ਪੁਤਲਾ ਫੂਕ ਕੇ ਰੋਸ ਮੁਜ਼ਾਹਰੇ ਕਰ ਰਹੇ, ਜਿਹੜੇ ਉਹਨਾਂ ਨੇ ਨਿਹੱਥੇ ਕਿਸਾਨਾਂ ਦੇ ਉੱਤੇ ਗੋਲੀ ਚਲਾ ਕੇ ਸ਼ਹੀਦ ਕੀਤੇ। ਤੁਹਾਂ ਵੇਖਿਆ ਇਹ ਰੰਧਾਵਾ ਸਾਹਿਬ ਉੱਥੇ ਹੀ ਆਪਾਂ ਨਿਹੱਥੇ ਗਏ, ਪਹਿਲੋਂ ਕੋਈ ਡਾਂਗ ਸੋਟਾ ਨਹੀਂ ਖੜਿਆ, ਬਗੈਰ ਝੰਡਿਆਂ ਤੋਂ ਗਏ ਆ ਤੇ ਉਹਨਾਂ ਗਾੜੀਓਂ ਗੋਲੀਆਂ ਮਾਰ ਕੇ ਸ਼ਹੀਦ ਕਰਤੇ। ਉਹਨਾਂ ਦੇ ਵਿਰੋਧ ਦੇ ਵਿੱਚ ਰੋਸ ਮੁਜ਼ਾਹਰਾ ਕਰ ਰਹੇ।